Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸ਼ਹਿਰ ਦੇ ਤਿਬੜੀ ਰੋਡ ਤੇ ਬਣ ਰਹੇ ਭਾਈ ਲਾਲੋ ਚੌਂਕ ਦਾ ਕੰਮ ਰੋਕਣ ਦੇ ਖਿਲਾਫ ਇਲਾਕਾ ਨਿਵਾਸੀ ਤੇ ਰਾਮਗੜ੍ਹੀਆ ਬਿਰਾਦਰੀ ਦੇ ਲੋਕ ਸੜਕ ਤੇ ਆ ਗਏ ਅਤੇ ਚੌਂਕ ਵਿੱਚ ਇਕੱਠੇ ਹੋ ਕੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਦੱਸਿਆ ਜਾ ਰਿਹਾ ਹੈ ਕਿ ਨਗਰ ਕੌਂਸਲ ਵੱਲੋਂ ਭਾਈ ਲਾਲੋ ਜੀ ਦੇ ਨਾਂ ਤੇ ਚੌਂਕ ਦਾ ਨਿਰਮਾਣ ਕਾਰਜ ਕਰਵਾਇਆ ਜਾ ਰਿਹਾ ਹੈ। ਲੋਕਾਂ ਦਾ ਦਾਅਵਾ ਹੈ ਕਿ ਚੌਂਕ ਬਣਨ ਨਾਲ ਕਾਫੀ ਹੱਦ ਤੱਕ ਦੁਰਘਟਨਾਵਾਂ ਤੇ ਰੋਕ ਲੱਗੇਗੀ, ਜਿਸ ਕਾਰਨ ਉਹਨਾਂ ਦੀ ਮੰਗ ਤੇ ਨਗਰ ਕੌਂਸਲ ਵੱਲੋਂ ਇਹ ਚੌਂਕ ਬਣਵਾਉਣਾ ਸ਼ੁਰੂ ਕੀਤਾ ਗਿਆ ਸੀ, ਪਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਰਾਜਨੀਤਿਕ ਸ਼ਹਿ ਤੇ ਇਸ ਨੂੰ ਰੋਕ ਦਿੱਤਾ ਗਿਆ ਹੈ। ਵਾਰਡ ਦੇ ਕੌਂਸਲਰ ਸਤਿੰਦਰ ਸਿੰਘ ਸਮੇਤ ਇਲਾਕਾ ਨਿਵਾਸੀਆਂ ਨੇ ਮੰਗ ਕੀਤੀ ਹੈ ਕਿ ਉਹਨਾਂ ਨੂੰ ਲਿਖ ਕੇ ਦਿੱਤਾ ਜਾਵੇ ਕਿ ਇਸ ਚੌਂਕ ਦੇ ਬਣਨ ਨਾਲ ਕਿਸ ਦਾ ਕੀ ਨੁਕਸਾਨ ਹੋਵੇਗਾ ਅਤੇ ਨਿਰਮਾਣ ਕਾਰਜ ਨੂੰ ਕਿਉਂ ਰੋਕਿਆ ਜਾ ਰਿਹਾ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਤਿਬੜੀ ਰੋਡ ਭਾਈ ਲਾਲੋ ਚੌਂਕ ਦੀ ਸਮੂਹ ਸਾਧ ਸੰਗਤ ਵੱਲੋਂ ਜਿਹੜੀ ਅਫਵਾਹ ਫੈਲਾਈ ਗਈ ਹੈ ਜੋ ਕਿ ਸਾਡਾ ਇਹ ਚੌਂਕ ਦੀ ਟੈਂਡਰਿੰਗ ਹੋ ਕੇ, ਸਾਰਾ ਕੁਝ ਹੋ ਕੇ ਇਹਦਾ ਨਿਰਮਾਣ ਚਾਲੂ ਕੀਤਾ ਗਿਆ ਔਰ ਕੁਝ ਰਾਜਨੀਤਿਕ ਸ਼ਹਿ ਦੇ ਮੁਤਾਬਕ, ਸਾਨੂੰ ਨਹੀਂ ਪਤਾ ਕਿਹਨਾਂ ਨੇ ਰੋਕਿਆ, ਇਹ ਕੰਮ ਰੁਕਾਇਆ ਗਿਆ ਹੈ। ਸਾਨੂੰ ਲਿਖਤੀ ਦੱਸਿਆ ਜਾਏ ਕਿ ਇਹ ਕਿਸ ਕਾਰਨਾਂ ਕਰਕੇ ਇਹ ਜਿਹੜਾ ਕੰਮ ਹੈ ਰੋਕਿਆ ਗਿਆ ਔਰ ਉਸ ਤੋਂ ਬਾਅਦ ਅਗਲਾ ਸਟੈਪ ਅਸੀਂ ਬਾਅਦ ਵਿੱਚ ਰੱਖਾਂਗੇ। ਔਰ ਅਸੀਂ ਸਰਕਾਰ ਕੋਲੋਂ ਔਰ ਐਡਮਿਨਿਸਟ੍ਰੇਸ਼ਨ ਕੋਲੋਂ, ਡੀਸੀ ਸਾਹਿਬ ਕੋਲ ਮੰਗ ਕਰਦੇ ਆ ਕਿ ਸਾਡਾ ਜਿਹੜਾ ਇਹ ਭਾਈ ਲਾਲੋ ਚੌਂਕ ਦਾ ਨਿਰਮਾਣ ਸ਼ੁਰੂ ਕੀਤਾ ਔਰ ਇਹਨੂੰ ਦੁਬਾਰਾ ਚਾਲੂ ਕਰਕੇ ਔਰ ਇਹਨੂੰ ਸੁਚਾਰੂ ਢੰਗ ਨਾਲ ਬਣਾਇਆ ਜਾਵੇ। ਇਹ ਨਿਰਮਾਣ ਰੋਕਿਆ ਹੋਇਆ ਜਿਹੜਾ ਵਾ, ਪੈਂਡਿੰਗ ਪੈਂਦਾ, ਉਹਦੇ ਵਿੱਚ ਕੋਈ ਨੁਕਸਾਨ ਹੁੰਦਾ ਹੈ, ਕੋਈ ਹਰਜ ਮਰਜ ਹੁੰਦੀ ਹੈ, ਕਿਸੇ ਦਾ ਨੁਕਸਾਨ ਹੋਏਗਾ, ਜਿਹੜਾ ਬੰਦਾ ਸਾਨੂੰ ਲਿਖ ਕੇ ਦੇਗਾ, ਡੀਸੀ ਸਾਹਿਬ ਚਾਹੇ ਜੋ ਵੀ ਐਡਮਿਨਿਸਟ੍ਰੇਸ਼ਨ ਦਾ ਹੈਗਾ, ਉਹ ਇਸ ਚੀਜ਼ ਦਾ ਜਿਹੜਾ ਜ਼ਿੰਮੇਵਾਰ ਹੋਏਗਾ।
ਜੀ, ਇਹ ਭਾਈ ਲਾਲੋ ਚੌਂਕ ਦਾ ਨਾਂ ਅੱਜ ਤੋਂ ਨਹੀਂ, ਇਹ ਬੜੇ ਪੁਰਾਣਾ ਇਹ ਨਾਂ ਇਹਦਾ ਚੱਲਿਆ ਆ ਰਿਹਾ ਵਾ ਤੇ ਅਸੀਂ ਇਹਦੇ ਵਾਸਤੇ ਬੈਂਸ ਸਾਹਿਬ ਨੂੰ ਮਿਲੇ ਸੀਗੇ, ਵਾਲਾ ਸਾਹਿਬ ਨੂੰ ਵੀ ਮਿਲੇ ਸੀਗੇ। ਇਹਦਾ ਤੇ ਟੈਂਡਰ ਵੀ ਹੋ ਗਏ ਆ, ਸਭ ਕੁਝ ਹੋ ਗਿਆ ਦਾ ਵਾ, ਪਰ ਹੁਣ ਪਤਾ ਨਹੀਂ, ਪਤਾ ਲੱਗਾ ਵਾ ਕਿ ਇਹਨੂੰ ਬੰਦ ਕਰਨ ਦਾ ਜਿਹੜਾ ਆਰਡਰ ਦਿੱਤਾ ਗਿਆ ਵਾ। ਉਹ ਅਸੀਂ ਡੀਸੀ ਸਾਹਿਬ ਤੇ ਪ੍ਰਸ਼ਾਸਨ ਸਾਰਿਆਂ ਨੂੰ ਬੇਨਤੀ ਵੀ ਕਰਦੇ ਵੀ ਸਾਨੂੰ ਦੱਸਿਆ ਜਾਵੇ ਵੀ ਇਹਨਾਂ ਤੋਂ ਇੱਥੇ ਕੀ ਪ੍ਰੋਬਲਮ ਆ, ਕਿਉਂਕਿ ਇੱਥੇ ਰੋਜ਼ ਇੱਥੇ ਐਕਸੀਡੈਂਟ ਹੁੰਦੇ ਆ। ਜੇ ਉਹ ਸਹੀ ਤਰੀਕੇ ਨਾਲ ਬਣ ਗਿਆ, ਇਹ ਆਪਣੇ ਪੁਲ ਬਣ ਕੇ ਨਾਲ ਕੋਰੀਡੋਰ ਵਗੈਰਾ ਦਾ ਬਣ ਜਾਏਗਾ ਤੇ ਜਿਹੜਾ ਟ੍ਰੈਫਿਕ ਜਿਹੜੀ ਬਿਲਕੁਲ ਸਮੂਥਲੀ ਚੱਲੇਗੀ। ਇਸ ਕਰਕੇ ਇੱਥੇ ਐਕਸੀਡੈਂਟ ਬਹੁਤ ਹੁੰਦੇ ਆ। ਅਸੀਂ ਅੱਗੇ ਬੜੇ ਚਿਰ ਦੀ ਸਾਡੀ ਮੰਗ ਵਾ, ਪਰ ਇਹ ਸਾਡੀ ਮੰਗ ਜਿਹੜੀ ਆ ਨਾ, ਇਹ ਐਵੇਂ ਡਾਵਾਂਡੋਲ ਕਰ ਕਰਾ ਕੇ ਤੇ ਚਲੋ ਜੀ ਹੁਣ ਟੈਂਡਰ ਹੋਏ, ਸਭ ਕੁਝ ਹੋਇਆ ਵਾ। ਸਾਨੂੰ ਪਹਿਲਾਂ ਟੈਂਡਰ ਦਾ ਕਿ ਟੈਂਡਰ ਦੇ ਟਾਈਮ ਲੱਗ ਗਿਆ ਤੇ ਟੈਂਡਰ ਹੋ ਗਿਆ ਵਾ, ਠੇਕੇਦਾਰ ਨੇ ਲੈ ਵੀ ਲਿਆ ਕੰਮ ਤੇ ਜੇ ਹੁਣ ਸ਼ੁਰੂ ਕਰਨ ਲੱਗੇ ਆ ਕੰਮ ਤੇ ਫੇਰ ਸ਼ੁਰੂ ਫੇਰ ਅੜਚਣ, ਕਿਉਂਕਿ ਖੁਦਾਈ ਇਹਦੀ ਹੋ ਗਈ ਦੀ ਆ। ਇਸ ਕਰਕੇ ਇਹਨੂੰ ਪੋਲੀਟੀਕਲ ਨਾ ਬਣਾਇਆ ਜਾਵੇ, ਕਿਉਂਕਿ ਇਹਦੇ ਵਿੱਚ ਉਹਦੇ ਸਾਰਿਆਂ ਜਾਣਾ ਨਾ, ਇੱਥੋਂ ਰਾਮਗੜੀਆਂ ਦਾ ਲੰਘਣਾ, ਰਾਮਗੜੀਆਂ ਵੀ ਲੰਘਣਾ, ਬੀਜੇਪੀ ਵਾਲਿਆਂ ਵੀ ਲੰਘਣਾ ਵਾ ਤੇ ਸਾਰੀ ਸਾਰੀ ਕਮਿਊਨਿਟੀ ਨਾਲ ਲੰਘਣਾ। ਇਹਦੇ ਵਿੱਚ ਜਿਹੜੇ ਕਾਂਗਰਸੀਆਂ ਨੇ ਲੰਘਣਾ ਵਾ, ਇੱਥੇ ਤੇ ਸਾਰੇ ਆਪ ਵਾਲਿਆਂ ਨੇ ਵੀ ਲੰਘਣਾ। ਇਹ ਕਰਕੇ ਜਨਤਾ ਨੂੰ ਵੇਖਦੇ ਹੋਏ, ਉਹਦੀ ਸੁਵਿਧਾ ਵੇਖਦੇ ਹੋਏ ਜੇ ਕਰਦਾ ਹੈ ਤਾਂ ਫਿਰ ਅਸੀਂ ਉਹ ਐਜੀਟੇਸ਼ਨ ਕਰਾਂਗੇ, ਪ੍ਰੋਟੈਸਟ ਕਰਾਂਗੇ।